ਰਾਗ ਸੋਰਠ ਵਾਰ ਮਹੱਲੇ ਚੌਥੇ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ।
ਸੋਰਠ ਨੂੰ ਸਿਹਾਰੀ ਲੱਗੀ ਹੋਈ ਹੈ, ਇਸਤਰੀ ਲਿੰਗ ਹੈ।
ਅੱਛਾ ਜੀ, ਪਰ ਰਾਗ ਨੂੰ ਲੱਗਿਆ ਹੋਇਆ ਔਂਕੜ ਹੈ ਜੀ।
ਹਾਂ,
ਠੀਕ ਹੈ ਜੀ। ਸ਼ਲੋਕ ਮਹੱਲਾ ਪਹਿਲਾ। ਸੋਰਠੀ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ, ਦੰਦੀ ਮੈਲ ਨਾ ਕਤ ਮਨ ਜੀਭੈ ਸੱਚਾ ਸੋਏ।
ਸੋਰਠੀ ਹੁੰਦਾ ਇਹਦਾ ਦਿਲ ਨਿਸ਼ਚਾ ਹੋਵੇ ਨਾ, ਦਿਲ ਸਟੈਂਡ ਹੋ ਜਾਏ ਸੱਚ ਤੇ।
ਹਾਂਜੀ।
ਜਿਵੇਂ ਦਸਮ ਪਾਤਸ਼ਾਹ ਕਹਿੰਦੇ ਸੀਸ ਦਿਆ ਪਰ ਸਿਰ ਨਾ ਦਿਆ, ਸਿਦਕ ਨਹੀਂ ਦਿੱਤਾ, ਸਿਰ ਨਹੀਂ ਛੱਡਿਆ, ਰਾਮ ਨਾ ਛੋਡੂ ਗੁਰੈ ਗਾਲ। ਉਹ ਸੋਰਠੀ ਹੈ। ਹੈ ਤਾਂ ਉਹ ਵੀ ਕਿਸਮ ਦਾ ਹੱਠ, ਹੱਠ ਨਹੀਂ ਹੈਗਾ ਉਹ ਸਿਰੜ ਹੈ। ਹੱਠ ਹੁੰਦਾ ਗਿਆਨ ਦਾ ਨਾ, ਸਿਰੜ ਹੁੰਦਾ ਗਿਆਨ ਦਾ।
ਅੱਛਾ ਜੀ।
ਪੋਜ਼ਿਟਿਵ ਹੱਠ ਹੈ। ਸਰੀਰ ਚਲਾ ਜਾਵੇ ਇਹਦਾ ਨੁਕਸਾਨ ਨਹੀਂ, ਸਰੀਰ ਤਾਂ ਰਹਿਣਾ ਹੀ ਨਹੀਂ। ਇਹ ਸੋਰਠੀ ਜਿਹੜੀ ਆਤਮਾ ਨੇ ਉਹ ਉੱਥੇ ਇਸਤਰੀ ਲਿੰਗ ਵਰਤਿਆ ਨਾ ਗਾਹਾਂ ਜਾ ਕੇ ਫਿਰ ਗੁਰਮੁਖੀ।
ਹਾਂ, ਸੋ ਸੋਰਠੀ ਵੀ ਇਸਤਰੀ ਲਿੰਗ ਹੀ ਹੈ, ਤਾਂ ਹੀ ਅੱਗੇ ਸੁਹਾਵਣੀ ਅੱਖਰ ਆਇਆ ਨਾ ਜੀ।
ਹਾਂ, ਗੁਰਮੁਖੀ ਵਾਸਤੇ ਆਇਆ ਹੋਇਆ,
ਅੱਛਾ ਜੀ,
ਵਿਵੇਕ ਬੁੱਧੀ ਵਾਸਤੇ ਕਹਿ ਲਓ। ਸੁਹਾਵਣੀ ਹੈ, ਸਦਾ ਹੀ ਸੁਹਾਵਣੀ ਹੈ, ਸਦਾ ਵਿਗਾਸ ਹੈ। Nanak ਭਗਤਾਂ ਸਦਾ ਵਿਗਾਸ।
ਠੀਕ ਹੈ। ਜੇ ਸੱਚਾ ਮਨ ਹੋਏ।
ਪਰ ਤਾਂ ਇਹ ਜੇ ਸੱਚਾ ਹੋਵੇ ਮਨ ਚ, ਹੱਠੀ ਹਠ ਯੋਗ, ਝੂਠ ਤੇ ਹਠ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਹਠ ਸੱਚ ਤੇ ਤਾਂ ਹਟ ਜਾਇਜ਼ ਹੈ, ਸੱਚ ਨੂੰ ਛੱਡ ਕੇ ਕੋਈ ਵੀ ਹਠ ਫਿਰ ਜਾਇਜ਼ ਨਹੀਂ। ਹਾਂਜੀ,
ਦੰਦੀ ਮੈਲ ਨਾ ਕੱਤ ਮਨ ਜੀਭੈ ਸੱਚਾ ਸੋਏ।
ਸੱਚਾ ਮਨ ਚ ਹੋਵੇ ਫਿਰ ਦੰਦੀ ਮੈਲ ਨਹੀਂ ਰਹਿੰਦੀ। ਦੰਦ ਕੀ ਨੇ? ਦੋਏ ਦੋਏ ਚਿੱਤਰ ਮਨ ਦੋਏ ਜਵਾੜੇ ਨੇ, ਇਹਨਾਂ ਦੇ ਵਿੱਚ ਮੈਲ ਨਹੀਂ ਫਿਰ। ਇਹ ਬੰਨਿਆ ਹੋਇਆ ਹੈ, ਜਦ ਕੋਈ ਚੀਜ਼ ਆਪਾਂ ਨੂੰ ਚੱਬਣੀ ਹੈ ਨਾ, ਮਨ ਚਿੱਤ ਨਾਲ ਚੱਬਣ ਚੱਲਣ ਰਤਨ ਤੇ ਸੁਣੀਅਰ ਬਹਿ ਗਏ।
ਹਾਂਜੀ,
ਚੱਬਣਾ ਕਾਹਦੇ ਨਾਲ? ਬਸ ਇਹ ਦੋਏ ਨੇ, ਦੋਏ ਹੱਥ ਵੀ ਕਹਿਤਾ, ਕਿਤੇ ਦੋਏ ਜਵਾੜੇ ਕਹਿਤਾ, ਇਹਨਾਂ 'ਚ ਮੈਲ ਨਹੀਂ ਰਹਿਣੀ ਚਾਹੀਦੀ। ਨਾ ਮਨ 'ਚ ਕਪਟ ਹੈ, ਜਾਂ ਦੰਦਾਂ 'ਚ ਮੈਲ ਨਹੀਂ ਹੈ, ਕਪਟ ਵੀ ਨਹੀਂ ਹੈ।
ਹੂੰ
ਪਰਉਪਕਾਰ ਹੈ, ਇਹਦਾ ਮਤਲਬ ਹੈ ਪਰਉਪਕਾਰ, ਜਨ ਪਰਉਪਕਾਰੀ ਆਏ। ਸੱਚ ਨੂੰ ਛੱਡ ਕੇ ਧਰਮ ਸਾਰੇ ਹੀ ਕਪਟੀ ਨੇ। ਚਾਹੇ ਗਿਆਨ ਤੇ ਧਰਮ ਹੈ, ਚਾਹੇ ਝੂਠ ਦਾ ਪਾਪ, ਉੱਥੇ ਫਿਰ ਝੂਠ ਹੈ ਜੇ ਗਿਆਨ ਦੀ। ਜੇ ਤੁਹਾਨੂੰ ਸੱਚ ਦਾ ਗਿਆਨ ਨਹੀਂ, ਫਿਰ ਝੂਠ ਬੋਲਣਾ ਪਊ। ਸਾਰੀਆਂ ਬਾਤਾਂ ਝੂਠ ਇਸੇ ਕਰਕੇ ਨੇ। ਮਤਲਬ ਹੈ ਮਨ ਦੇ ਵਿੱਚ ਕਪਟ ਕੀ ਹੈ? ਇੱਕ ਮਨ ਇੱਕ ਚਿੱਤ ਹੈ, ਮਨ ਦੇ ਵਿੱਚ ਤੇੜ ਨਹੀਂ ਹੈ।
ਠੀਕ ਹੈ।
ਇਹ ਜੀਵ ਦੇ ਉੱਤੇ ਸੱਚਾ ਹੁੰਦਾ, ਸੱਚ ਦੀ ਗੱਲ ਕਰ ਸਕਦਾ, ਉਹ ਸੁਹਾਵਣੀ ਹੈ ਜਿਹੜੀ ਸੱਚ ਦੀ ਗੱਲ ਕਰੇ। ਹਾਂਜੀ,
ਸਸੁਰੈ ਪੇਈਏ ਭੈ ਵਸੀ ਸਤਿਗੁਰ ਸੇਵ ਨਿਸੰਗ, ਪਰਹਰ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ।
ਕੋ ਆ ਗਿਆ ਨਾ ਹੁਣ ਸਸੁਰੇ ਪਈਏ, ਇਹਦਾ ਮਤਲਬ ਇਸਤਰੀ ਦੀ ਗੱਲ ਹੈ, ਸੁਹਾਗਣ ਦੀ ਗੱਲ।
ਹੂੰ ਹੂੰ ਹਾਂਜੀ।
ਸਸੁਰੇ ਪਈਏ ਕੰਤ, ਭਾਵੇਂ ਇਸ ਲੋਕ ਦੇ ਵਿੱਚ ਹੈ, ਭਾਵੇਂ ਪਰਲੋਕ ਚਲੀ ਜਾਵੇ, ਭਾਵੇਂ ਤੁਰੀਆ ਪਦ ਵਿੱਚ ਰਹੇ, ਭਾਵੇਂ ਥੱਲੇ ਦੇ ਪਦਾਂ ਵਿੱਚ ਰਹੇ, ਉਹ ਰਹੂਗੀ ਪਰਮੇਸ਼ਰ ਦੀ ਬਣ, ਉਹਦੇ ਭੈ ਜੇ ਰਹੂ, ਉਹਦੀ ਉਹ ਗੱਲ ਕਰੂ, ਉਹ ਬੁਲਾਈ ਆਈ ਬੋਲੂਗਾ, ਆਪਣੀ ਮਰਜ਼ੀ ਨਾਲ ਨਹੀਂ ਬੋਲਦਾ। ਸਸੁਰੇ ਪਈਏ ਭੈ ਬਸੈ,
ਭੈ ਵਸੀ। ਹਾਂਜੀ।
ਬਸੀ ਭੈ ਚ ਵਸੂ।
ਸਤਿਗੁਰ ਸੇਵੀ ਨਿਸੰਗ।
ਸਤਿਗੁਰ ਦੀ ਸੇਵਾ ਹੀ ਕਰੂ, ਨਿਸੰਗ ਹੋ ਕੇ, ਘੁੰਗਟ ਨਹੀਂ ਕਰਨਾ ਉਹਨੇ, ਉਹ ਨਿਧੜਕ ਬਸ ਉਹਦੀ ਗੱਲ ਕਰੂ, ਕੋਈ ਉਹਨੂੰ ਸੰਗ ਸ਼ਰਮ ਨਹੀਂ ਕੋਈ ਆ ਮੈਨੂੰ ਕੀ ਕਹੂਗਾ, ਸਾਡੇ ਆਪਣੇ ਪਰਿਵਾਰ ਦੇ ਖਿਲਾਫ ਗੱਲ ਹੈ। ਦੇਖੋ ਨਾ, ਆਪਣਿਆਂ ਦੇ ਖਿਲਾਫ ਗੱਲ ਕਰਨੀ ਪੈਂਦੀ ਹੈ, Nanak ਨੂੰ ਆਪਣਿਆਂ ਦੇ ਖਿਲਾਫ ਗੱਲ ਕਰਨੀ ਪਈ। ਜਿਹੜੇ ਟੱਬਰ ਜਨਮ ਲਿਆ ਉਹ ਤਾਂ ਹਿੰਦੂ ਸੀ, ਉਹਤੇ ਹੀ ਗੱਲ ਕਰਨੀ ਪਈ ਖਿਲਾਫ। ਕਿਉਂ ਉਲਟੇ ਰਾਹ ਜੋ ਜਾਂਦੇ ਸੀ, ਅਸਲ ਦੇ ਵਿੱਚ ਖਿਲਾਫ ਨਹੀਂ ਕਰਨੀ ਪਈ, ਉਹਨਾਂ ਨੂੰ ਸਮਝਾਉਣਾ ਪਿਆ ਡੁੱਬਣ ਵਾਲੇ ਰਾਹ ਵਿੱਚ ਚੱਲੋ, ਧਰਮ ਤਰਨ ਵਾਲਾ ਰਾਹ ਹੁੰਦਾ, ਭਵਸਾਗਰ ਤਰਨ ਵਾਸਤੇ ਹੁੰਦਾ, ਧਰਮ ਤੁਸੀਂ ਡੁੱਬਣ ਵਾਲੇ ਰਾਹ ਪਏ ਹੋਏ ਹੋ।
ਠੀਕ ਹੈ ਜੀ।
ਪਰ ਹਰ ਕੱਪੜ ਜੇ ਪਿਰ ਮਿਲੇ, ਜੇ ਪਿਰ ਮਿਲੇ, ਆਹ ਸਰੀਰ ਦਾ ਕੀ ਹੈ, ਇਹਨੂੰ ਪਿਆ ਚਲਾ ਜਾਵੇ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਸਰੀਰ ਕੱਪੜਾ, ਪਰ ਹਰ ਕੱਪੜ ਪਰੇ ਲਾ ਕੇ ਮਾਰ ਕੱਪੜੇ ਨੂੰ, ਜੇ ਪਿਰ ਮਿਲੇ, ਜੇ ਪਿਰ ਮਿਲੇ ਖੁਸ਼ੀ ਨਾ ਆਵੇ ਤਾਂ ਸਭ, ਕਿਉਂਕਿ ਜਿਹੜਾ ਸ਼ਬਦ ਹੈ ਨਾ, ਹੁਕਮ ਹੈ, ਉਹ ਅਸਲ 'ਚ ਸਰੀਰ ਬਣ ਜਾਂਦਾ।
ਹਾਂਜੀ। ਖੁਸ਼ੀ। ਹਾਂਜੀ।
ਫਿਰ ਬਾਹਰਲਾ ਸਰੀਰ ਜਿਹੜਾ ਹੈ ਨਾ, ਆਹ ਇਹਦੀ ਲੋੜ ਨਹੀਂ ਰਹਿੰਦੀ, ਉਹ ਵੀ ਦੇਹ ਹੈ ਨਾ, ਨਿਰਾਕਾਰ ਦੇਹ ਅਸਲ 'ਚ ਸ਼ਬਦ ਹੈ। ਇੱਕ ਮਨ ਇੱਕ ਚਿੱਤ ਹੋ ਗਿਆ, ਜਿਹੜਾ ਸ਼ਬਦ ਪੈਦਾ ਹੁੰਦਾ ਉਹ ਦੇਹ ਬਣ ਜਾਂਦੀ ਹੈ। ਜਿਵੇਂ ਪੌਦੇ ਦੇ ਵਿੱਚੋਂ, ਬੀਜ ਦੇ ਵਿੱਚੋਂ ਪੌਦਾ ਨਿਕਲਦਾ, ਉਹਦੀ ਦੇਹ ਹੁੰਦੀ ਹੈ ਬੀਜ ਦੀ।
ਠੀਕ ਹੈ ਜੀ।
ਹਾਂਜੀ, ਸਤਿਗੁਰ
ਹਰ ਹਰ ਕੱਪੜ ਜੇ ਪਿਰ ਮਿਲੈ, ਖੁਸ਼ੀ ਰਾਵੈ ਪਿਰ ਸੰਗੀ, ਸਦਾ ਸ਼ਿੰਗਾਰੀ ਨਾਉ, ਕਦੇ ਨਾ ਮੈਲ ਪਤੰਗ।
ਸਦਾ ਸ਼ਿੰਗਾਰੀ, ਸਦਾ ਹੀ ਸ਼ਿੰਗਾਰ ਉਹਦਾ ਬਣਿਆ ਰਹਿੰਦਾ। ਸ਼ਿੰਗਾਰ ਕਹਿੰਦਾ ਸਗਲ ਗੁਣਾਂ ਦਾ ਹਾਰ, ਸਾਰੇ ਗੁਣ ਹੀ ਰਹਿੰਦੀ ਹੈ,
ਹੂੰ
ਔਗਣ ਨਹੀਂ ਨੇੜੇ ਆਉਂਦਾ, ਜਿਹਦੇ ਨੇੜੇ ਔਗਣ ਨਹੀਂ ਗੁਣੇ ਗੁਣ ਉਹਦਾ ਸਦਾ ਹੀ ਸ਼ਿੰਗਾਰ ਬਣਿਆ। ਨੌ ਮਨ ਕਦੇ ਨਾ ਮੈਲ ਪਤੰਗ, ਉਹ ਪਤੰਗ ਹੁੰਦਾ ਨਿਰਾਕਾਰੀ ਦੇਹੀ ਆ, ਪਤੰਗ ਹੁੰਦੀ ਹੈ, ਉੱਡਦੀ ਹੈ ਨਾ ਹਵਾ 'ਚ, ਜਿਵੇਂ ਆਕਾਸ਼ ਨਾਲ ਜਿਹਦਾ ਸੰਬੰਧ ਆ, ਪਤੰਗ ਹੁੰਦਾ, ਪਤੰਗ ਆਕਾਸ਼ ਵਿੱਚ ਰਹਿੰਦਾ।
ਨਾਉ ਮਨ। ਹਾਂਜੀ। ਠੀਕ ਹੈ।
ਅੰਗ ਜਿਹਦਾ ਪਤੀ ਵਰਗਾ ਹੋ ਗਿਆ, ਜਿਹਦਾ ਸਰੀਰ ਦੇਹੀ ਪਤੀ ਦੀ ਦੇਹੀ ਵਿੱਚ ਲੀਨ ਹੋ ਗਈ, ਉਹਦੇ ਵਰਗੀ ਹੋ ਗਈ, ਉਹ ਪਤੀ ਅੰਗ ਤੇ ਪਤੰਗ ਬਣਿਆ ਹੋਇਆ ਲਫ਼ਜ਼।
ਅੱਛਾ ਜੀ।
ਪਰਮੇਸ਼ਰ ਵਰਗਾ ਸਰੀਰ ਹੋ ਗਿਆ, ਪਤੀ ਵਾਲਾ ਅੰਗ ਹੋ ਗਿਆ ਪਤੰਗ।
ਹਾਂ, ਮੈਲ ਖੋਤੀ ਤੇ ਆਪਣਾ ਜਿਹੜਾ ਪਤੰਗ ਗੁਣ ਧਾਰ ਕਰ ਲਿਆ। ਹਾਂਜੀ।
ਫਿਰ ਲੱਗਦੀ ਪਰਮੇਸ਼ਰ ਨੂੰ ਜਿਵੇਂ ਮੈਲ ਨਹੀਂ ਲੱਗਦੀ, ਉਹਨੂੰ ਵੀ ਨਹੀਂ ਮੈਲ ਲੱਗਦੀ।
ਠੀਕ ਹੈ ਜੀ। ਦੇਵਰ ਜੇਠ ਮੋਏ ਦੁਖ, ਸੱਸੂ ਕਾ ਡਰ ਕਿਸ, ਜੇ ਪਿਰ ਭਾਵੈ ਨਾਨਕਾ, ਕਰਮ ਮਣੀ ਸਭ ਸੱਚ।
ਦੇਵਰ ਜੇਠ ਸੀ ਜਿਹੜੇ ਮੋਹ ਹੈ, ਉਹ ਛੱਡ ਦਿੱਤੇ।
ਦੇਵਰ ਜੀ ਜੇਠ ਕੌਣ ਸੀ? ਮਨ ਚਿੱਤ, ਮਨ ਦੇਵਰ ਸੀ, ਚਿੱਤ ਜੇਠ ਸੀ, ਦੋ ਹੀ ਕਹੇ।
ਹੂੰ।
ਕਹਿੰਦੇ ਦਰਖਤ ਹੋ ਗਿਆ ਨਾ, ਬੀਜ ਤੇ ਬਿਰਛ ਬਣਦਾ, ਦੇਵਰ ਜੇਠ ਦੋਏ ਮਰ ਜਾਂਦੇ ਨੇ।
ਅੱਛਾ। ਦੇਵਰ ਜੇਠ ਮੂਏ ਦੁੱਖ।
ਮਰੀ ਤਾਂ ਹੈ ਉਹ ਦੁਖੀ ਹੋ ਗਏ ਸੰਸਾਰ ਚੋਂ, ਸੰਸਾਰੀ ਜੀਵਨ ਦੇ ਵਿੱਚ ਉਹਨਾਂ ਨੇ ਦੁੱਖ ਮੰਨਿਆ, ਉਹ ਕਹਿੰਦੇ ਮਰਨਾ ਹੀ ਚੰਗਾ ਇੱਥੋਂ, ਸੰਸਾਰ ਛੱਡਣਾ ਹੀ ਠੀਕ ਹੈ। ਜੇਠ ਨੇ ਹੋ ਛੱਡਤੀ, ਦੇਵਰ ਨੇ ਮੈਂ ਛੱਡਤੀ, ਉਹਨੇ ਮੈਂ ਛੱਡਤੀ, ਉਹਨੇ ਹੋਰ ਛੱਡਤੀ ਆਪੇ ਮਰੇ।
ਹਾਂਜੀ।
ਸੱਸੂ ਕਾ ਡਰ ਕੇ ਉਹ ਜਿਹੜੀ ਦੁਰਮਤ ਹੈ ਉਹਦਾ ਡਰ ਰਹਿਣਾ ਸੀ, ਦੁਰਮਤ ਨੂੰ ਕਿਹਨੇ ਮੰਨਣਾ ਸੀ? ਤਾਂ ਹੀ ਕਿਹਾ ਨਾ, ਸਾਸ ਕੀ ਦੁਖੀ ਸਸੁਰ ਕੀ ਪਿਆਰੀ। ਜਿਹੜੀ ਕਬੁੱਧ ਸੀ, ਕਬੁੱਧ ਦਾ ਡਰ ਕੀ ਰਹਿਣਾ ਸੀ? ਕਬੁੱਧ ਦੇ ਚਲਾਣ ਚੱਲਦੇ ਤੇ ਦੋਏ, ਦੋਹਾਂ ਦਾ ਕਬੁੱਧ ਦਾ ਅਸਰ ਸੀ ਦੋਹਾਂ ਦੇ ਉੱਤੇ, ਤਾਂ ਲੜਦੇ ਤੇ।
ਠੀਕ ਹੈ ਜੀ। ਜੇ ਪਿਰ ਭਾਵੈ ਨਾਨਕਾ ਕਰਮ ਮਣੀ ਸਭ ਸੱਚ।
ਬਲਕਿ ਜੇ ਸੱਚ ਸਾਨੂੰ ਚੰਗਾ ਲੱਗੇ ਫਿਰ ਕੀ ਹੈ, ਸੱਚ ਸਭਨਾ ਕਾ ਖਸਮ ਹੈ। ਜੇ ਸੱਚ ਭਾ ਜਾਵੇ ਨਾ ਬੰਦੇ ਨੂੰ, ਸੱਚ ਨਹੀਂ ਲੱਗਦਾ, ਕੌੜਾ ਲੱਗਦਾ, ਅੰਮ੍ਰਿਤ ਕੌੜਾ ਲੱਗਦਾ। ਜੇ ਫਿਰ ਭਾਵੇ ਨਾਨਕਾ ਕਰਮ ਮਣੀ ਸਭ ਸੱਚ। ਆ ਜਿਹੜੇ ਕਰਮ ਮਣੀ ਇਹ ਸਭ ਸੱਚੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਸੱਚ ਸਾਨੂੰ ਚੰਗਾ ਹੀ ਨਹੀਂ ਲੱਗਦਾ। ਉਹ ਮਣੀ ਵੀ ਮਿਲ ਜਾਂਦੀ ਹੈ, ਮਣੀ ਜਿਹੜੀ ਹੈਗੀ ਹੈ ਨਾ, ਇਹ ਸਭ ਸੱਚ ਹੈ, ਸਭ ਬਾਣੀ ਸੱਚੀ ਹੋ ਜਾਂਦੀ ਹੈ ਫਿਰ। ਨਹੀਂ ਸਾਨੂੰ ਸ਼ੰਕਾ ਰਹਿੰਦੀ ਹੈ ਬਾਣੀ ਤੇ ਵੀ ਆਹ ਗੱਲ ਕਦੋਂ ਨਾ ਮੈਲ ਪਤੰਗਾ ਉੱਪਰ ਗੱਲਾਂ ਕਹੀਆਂ ਨੇ ਜਿਹੜੀਆਂ, ਇਹ ਜਿਹੜੀ ਕਰਮ ਕਿਰਪਾ ਹੈ ਇਹ ਸਭ ਸੱਚ ਹੋ ਜਾਂਦੀ।
ਠੀਕ ਹੈ ਜੀ। ਇਹ ਸੱਸੂ ਅੱਖਰ ਇੱਕ ਵਾਰ ਪਹਿਲਾਂ ਵੀ ਆਉਂਦਾ ਜੀ ਆਸਾ ਮਹੱਲਾ ਪੰਜਵਾਂ ਚ, ਉਹਦੇ ਚ ਲਿਖਿਆ ਹੋਇਆ ਸੱਸੂ ਤੇ ਪਿਰ ਕਿੰਨੀ ਵਾਖ ਦੇਰ ਜਠਾਣੀ ਮੂਈ ਦੁੱਖ ਸੰਤਾਪ।
ਸੱਸੂ ਤੇ ਪਰ ਕਿੰਨੀ ਬਾਗ ਤਿਆਗ ਵਿੱਚ Gurmat ਤਿਆਗਤੀ
ਹਾਂਜੀ। ਤੇ ਦੇਰ ਜਠਾਣੀ ਮੂਈ ਦੁੱਖ ਸੰਤਾਪ।
ਦੂਸਰ ਤਾਂ ਜਿਹੜੇ ਦਿਓਰ ਜਠਾਣੀ ਸੀ, ਜਿਹੜੇ ਨਾਲ ਦੇ ਸੀਗੇ, ਅਮਰਦਾਸ ਅੱਡ ਹੋ ਗਏ ਤਾਂ ਜਿਹੜੇ ਦੂਏ ਬੜਾ ਉਹਨਾਂ ਨੇ ਪਿੱਟ ਪਟੂਆ ਕੀਤਾ ਵੀ ਤੂੰ ਸਾਨੂੰ ਛੱਡ ਕੇ ਨਾ ਜਾ, ਤੂੰ ਤਾਂ ਯਾਰ ਹੋਰੇ ਧਰਮ ਅਖਤਿਆਰ ਕਰ ਲਿਆ ਸਾਡੀ, ਤੂੰ ਤਾਂ ਫੱਟੀ ਪਹੁੰਚਦਾ, ਸਾਡੇ ਖਿਲਾਫ ਬੋਲਦਾ।
ਅੱਛਾ,
ਉਹਨਾਂ ਨੇ ਮੰਨਣਾ ਹੀ ਸੀਗਾ। ਆਹ ਗੱਲ ਹੈ।
ਠੀਕ ਹੈ ਜੀ। ਮਹੱਲਾ ਚੌਥਾ। ਸੋਰਠੀ ਤਾਮ ਸੁਹਾਵਣੀ ਜਾ ਹਰ ਨਾਮ ਢੰਡੋਲੇ, ਗੁਰਪੁਰਖ ਮਨਾਵੇ ਆਪਣਾ Gurmat ਹਰ ਹਰ ਬੋਲੇ।
ਹਾਂਜੀ, ਸੋਰਠੀ ਹੈ ਜਿਹੜੀ ਜਿਹੜੀ ਗੁਰਮੁਖੀ ਅਵਸਥਾ ਨੂੰ ਚੱਲ ਪਿਆ ਆਦਮੀ, ਭਾਵੇਂ ਜੋ ਉਹ ਵੀ ਗੁਰਮੁਖ ਹੋਇਆ ਨਹੀਂ ਹੈ, ਜੋ ਥੋੜਾ ਬਹੁਤਾ ਜੋ ਰਾਹ ਦੇ ਵਿੱਚ ਹੀ ਹੈ ਭਾਵੇਂ ਉਹ, ਪਰ ਜਾ ਰਿਹਾ, ਜਿਹੜੀ ਗੱਲ ਦਾ ਪਤਾ ਲੱਗਦਾ ਉਹ ਛੱਡੀ ਜਾਂਦਾ, ਜਿਹੜੇ ਔਗਣ ਦਾ ਪਤਾ ਲੱਗਦਾ ਛੱਡ ਦਿੰਦਾ, ਜਿਹੜੇ ਗੁਣ ਦਾ ਪਤਾ ਲੱਗਦਾ ਧਾਰਨ ਕਰ ਲੈਂਦਾ।
ਹਾਂਜੀ। ਅੱਛਾ ਜੀ।
ਸੋਰਠੀ ਤਾਂ ਸੁਹਾਵਣੀ, ਸੁਹਾਵਣੀ ਹੈ ਸੋਰਠੀ ਤਾਂ ਵੀ ਸੁਹਾਵਣੀ ਹੈ।
ਹਾਂਜੀ। ਜਾ ਹਰ ਨਾਮ ਢੰਡੋਲੇ।
ਜੇ ਉਹ ਨਾਮ ਨੂੰ ਜੋ ਖੋਜ ਰਹੀ ਹੈ ਤਾਂ ਵੀ ਠੀਕ ਹੈ, ਜੇ ਆਪਣਾ ਆਪਾ ਖੋਜ ਰਹੀ ਹੈ ਅੰਦਰ।
ਠੀਕ ਹੈ ਜੀ।
ਗੁਰਮੁਖ ਢੂੰਡ ਢੂੰਡ ਹਰ ਸੱਜਣ ਲੱਧਾ ਰਾਮ ਰਾਜੇ, ਇਹ ਵੀ ਚੌਥੇ ਪਾਤਸ਼ਾਹ। ਜੇ ਟੋਲਦਾ ਨਾਮ ਨੂੰ ਜੋ ਪਾਇਆ ਨਹੀਂ ਤਾਂ ਵੀ ਪ੍ਰਮਾਣ ਦਰਗਾਹ ਦੇ ਵਿੱਚੋਂ ਵੀ ਸੁਹਾਵਣੀ, ਉਹਦੇ ਅੰਦਰ ਵੀ ਸੁੱਖ ਹੈ, ਉਹਦੇ ਅੰਦਰ ਵੀ ਸ਼ਾਂਤੀ ਬਣੀ ਹੋਈ ਹੈ। ਜੇ ਟੋਲ ਰਿਹਾ ਜਿਹੜਾ ਉਹਦੇ ਅੰਦਰ ਵੀ ਸ਼ਾਂਤੀ ਹੈ। ਸੁਹਾਵਣੀ ਜਾਂ ਹਰ ਢੋਲਾ ਹੈ।
ਗੁਰਪੁਰਖ ਮਨਾਵੇ ਆਪਣਾ ਗੁਰਮਤੀ ਹਰ ਹਰ ਬੋਲੇ।
ਗੁਰਪੁਰਖ ਮਨਾਵੇ ਆਪਣਾ ਆਪਣਾ ਜਿਹੜਾ ਗੁਰਪੁਰਖ ਹੈ, ਆਪਣਾ ਅੰਤਰਾਤਮਾ ਹੈ, ਉਹਦੇ ਭਾਣੇ ਚ ਉਹਦੇ ਅਨੁਸਾਰ ਰਹਿੰਦੀ, ਗੁੱਸੇ ਨਹੀਂ ਹੋਣ ਦੇਣਾ। ਮਨਾਵੇ ਉਹ ਉਹਦਾ ਖਿਆਲ ਰੱਖਦੀ ਹੈ ਵੀ ਮਤਲਬ ਨਾਰਾਜ਼ ਨਾ ਹੋ ਜਾਵੇ। ਮਨਾਵੇ ਆਪਣਾ ਗੁਰਮਤੀ ਹਰ ਹਰ ਬੋਲੇ, Gurmat ਲੈ ਕੇ, ਮਤ ਲੈ ਕੇ, ਗੁਰ ਕੀ ਮਤ ਲੈ ਕੇ ਉਹਦੇ ਅਨੁਸਾਰ ਇਹ ਬੋਲ ਬੋਲਦੀ ਹੈ, ਕੋਈ ਹਰ ਹਰ ਬੋਲ ਨਿਰਾਕਾਰੀ ਗੱਲ ਕਰਦੀ ਹੈ, ਜਿੰਨੀ ਕੋਈ ਹੈ ਉਨੀ ਕਰਦੀ ਹੈ, ਚਾਹੇ ਪੂਰੀ ਨਹੀਂ ਵੀ ਕਰ ਸਕਦੀ।
ਠੀਕ ਹੈ ਜੀ।
ਹਾਂਜੀ
ਹਰ ਪ੍ਰੇਮ ਕਸਾਈ ਦਿਨ ਰਾਤ, ਹਰ ਰੱਤੀ ਹਰ ਰੰਗ ਚੋਲੇ, ਹਰ ਜੈਸਾ ਪੁਰਖ ਨਾ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ।
ਹਾਂ, ਹਰ ਪ੍ਰੇਮ ਕਸਾਈ ਦਿਨ ਰਾਤ, ਜਿਹੜਾ ਪ੍ਰੇਮ ਹੈ ਇਹਦੀ ਖਿੱਚ ਕਸਾਈ ਨੂੰ ਵੀ ਕਹਿੰਦੇ ਨੇ,
ਹਾਂਜੀ। ਹਾਂ, ਕਸ ਤੋਂ ਕਸਾਈ।
ਤੇ ਦਿਨ ਰਾਤ ਉਹਦੇ ਅੰਦਰ ਪ੍ਰੇਮ ਦੀ ਖਿੱਚ ਪਈ ਰਹਿੰਦੀ ਹੈ।
ਅੱਛਾ ਜੀ,
ਹਰ ਹਰ ਚੋਲੇ ਆਪਣਾ ਦੇ ਰੰਗ ਚ ਰੰਗ ਰਹੀ ਹੈ, ਆਪਣਾ ਜਿਹੜਾ ਹੈ ਅੰਤঃਕਰਨ ਆਪਣੇ ਆਪ ਨੂੰ ਉਹਦੇ ਰੰਗ ਚ ਰੰਗ ਰਹੀ ਹੈ। ਸਹੀ ਗੱਲ, ਉਹ ਰੰਗ ਵਿੱਚ ਰੰਗੀ ਜਾ ਰਹੀ ਹੈ ਹੌਲੀ ਹੌਲੀ, ਰੰਗ ਪੂਰਾ ਉਹਦਾ ਚੜਿਆ ਨਹੀਂ।
ਠੀਕ ਹੈ ਜੀ।
ਹਾਂਜੀ,
ਹਰ ਜੈਸਾ ਪੁਰਖ ਨਾ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ।
ਉਹਨੂੰ ਇਹ ਪਤਾ ਹੈਗਾ ਵੀ ਹਰ ਐਸਾ ਪੁਰਖ ਨਹੀਂ ਹੈ, ਸਭ ਤੋੜ ਲਿਆ, ਬਾਕੀ ਉਹਨੇ ਘੁੰਮ ਫਿਰ ਕੇ ਦੇਖ ਲੈਂਦਾ। ਜਿਹੜਾ Kabir ਨੇ ਸਾਰਾ ਦੇਖ ਲਿਆ ਸੀਗਾ ਤਾਂ ਪਤਾ ਲੱਗਿਆ ਵੀ ਆਹੀ ਠੀਕ ਹੈ, ਹੋਰ ਤਾਂ ਹੀ ਨਹੀਂ ਕੁਛ। Guru ਅਮਰਦਾਸ ਨੇ ਦੇਖ ਲਿਆ ਸੀ ਸਾਰੇ ਫਿਰ ਕੇ, ਨਹੀਂ ਸੀ ਹੋਰ ਕੁਛ ਨਹੀਂ, ਇਹੀ ਸੀ ਆਖਰੀ ਇਲਾਜ। ਉਹੀ ਕਹਿ ਰਹੇ ਨੇ, ਸਾਰਾ ਜਗਤ ਘੁੰਮ ਫਿਰ ਕੇ ਦੇਖ ਲਿਆ, ਸਾਰੇ ਗ੍ਰੰਥ ਪੜ੍ਹ ਲਏ, ਜਗਤ ਕੀ ਘੁੰਮ ਫਿਰਨਾ, ਸਾਰੇ ਗ੍ਰੰਥ ਜਿਹੜੇ ਪੜ੍ਹ ਲਏ ਉਹ ਸਾਰੇ ਜਗਤ ਦੇ ਵਿੱਚ ਉਹੀ ਪ੍ਰਚਾਰ ਹੈ।
ਠੀਕ ਹੈ ਜੀ। ਕੀ
ਹਰ ਪੁਰਖ ਦੇ ਬਰਾਬਰ ਕੋਈ ਨਹੀਂ।
ਸਭ ਤੋਂ ਵੱਡਾ ਪੁਰਖ ਹੀ ਹੈ ਸਾਡੇ ਵਾਸਤੇ, ਹਰੇ ਹੀ ਹੈ, ਹਰੇ ਪੁਰਖ ਹੈ।
ਇਹ ਨਿਰੰਜਣ, ਹਰ ਪੁਰਖ ਨਿਰੰਜਣ, ਗੁਰਪੁਰਖ ਨਿਰੰਜਣ, ਮਾਇਆ ਤੋਂ ਰਹਿਤ ਹੀ ਹੈ, ਹੋਰ ਨਹੀਂ।
ਹੂੰ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨੰਤ ਨ ਕਾਹੂ ਡੋਲੇ, ਜਨ Nanak ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ।
ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨੇ ਐਸਾ ਨਾਮ ਦ੍ਰਿੜਾਇਆ, ਐਸਾ ਗਿਆਨ ਦ੍ਰਿੜ ਕਰਵਾਇਆ ਹੈ। ਪਰ ਅੰਤ ਨਾ ਕਾਹੂ ਡੋਲੇ, ਕਾਹੂ ਡੋਲੇ, ਹੁਣ ਕਿਤੇ ਵੀ ਡੋਲਦਾ, ਅਖੀਰ ਤੱਕ ਨਹੀਂ ਡੋਲਣਾ। ਹੁਣ ਜਿੰਨਾ ਚਿਰ ਸ੍ਰਿਸ਼ਟੀ ਹੈਗੀ ਨਹੀਂ ਡੋਲਦਾ ਮਨ, ਕਿਸੇ ਪਾਸੇ ਧਿਆਨ ਨਹੀਂ ਜਾਂਦਾ ਇਹਦਾ। ਡੋਲਣ ਦਾ ਮਤਲਬ ਕੋਈ ਚੀਜ਼ ਐਸੀ ਨਹੀਂ ਸੰਸਾਰ ਦੇ ਵਿੱਚ ਜਿਹੜੀ ਨਾ ਕੀਮਤੀ ਹੋਵੇ, ਜਾਂ ਨਾਮ ਤੋਂ ਇਹਨੂੰ ਚੰਗੀ ਲੱਗਦੀ ਹੋਵੇ, ਨਾਮ ਤੋਂ ਚੰਗਾ ਜੀ ਚੋਂ ਰਸ ਆਉਂਦਾ ਹੋਵੇ, ਉਹ ਸਾਰਾ ਸੰਸਾਰ ਤੇ ਦੇਖ ਲਿਆ, ਨਾਮ ਵਰਗਾ ਕੋਈ ਹੈ ਨਹੀਂ, ਇਸ ਕਰਕੇ ਕੋਈ ਡੋਲਦਾ ਨਹੀਂ।
ਠੀਕ ਹੈ ਜੀ। ਜਨ
Nanak ਹਰ ਦਾ ਦਾਸ ਹੈ, ਸਤਿਗੁਰ ਕੇ ਗੋਲ ਗੋਲ। Nanak ਕਹਿੰਦਾ ਮੈਂ ਸਤਿਗੁਰ ਦਾ ਦਾਸ ਹਾਂ, ਇਸ ਕਰਕੇ ਸਤਿਗੁਰ ਨੇ ਨਾਮ ਦ੍ਰਿੜਾਇਆ। ਗੁਰ ਸਤਿਗੁਰ ਕੇ ਗੋਲ ਗੋਲੇ, ਗੁਰ ਸਤਿਗੁਰ ਦੇ ਅਸੀਂ ਗੋਲੇ ਗੁਲਾਮ।
ਪੌੜੀ। ਤੂੰ ਆਪੇ ਸ੍ਰਿਸ਼ਟ ਕਰਤਾ ਸਿਰਜਣ ਹਾਰਿਆ, ਤੁਧ ਆਪੇ ਖੇਲ ਰਚਾਏ, ਤੁਧ ਆਪ ਸਵਾਰਿਆ, ਦਾਤਾ ਕਰਤਾ ਆਪ ਆਪ ਭੋਗਣ ਹਾਰਿਆ।
ਦੇਖੋ ਹੁਣ ਇਹ ਦੋਹੀ ਪਾਸੇ ਲੱਗ ਜਾਣਾ ਆਪ ਲਫ਼ਜ਼, ਆਪ ਸ਼ਬਦ ਗੁਰੂ ਤੇ ਵੀ ਲੱਗ ਜਾਣਾ, ਆਪ ਆਤਮਾ ਤੇ ਵੀ ਲੱਗ ਜਾਣਾ, ਇਹ ਤੇ ਸਿੱਖ ਤੇ ਜਿਹੜਾ ਹੰਸ ਹੈ ਉਹਦੇ ਤੇ ਲੱਗ ਜਾਣਾ।
ਅੱਛਾ ਜੀ।
ਕਿਉਂ ਹੰਸ ਲਈ ਬੀਜ ਲਈ ਬਿਰਛ ਬਣਨਾ, ਉਹ ਬਿਰਛ ਹੈ ਉਹ ਬੀਜ ਹੈ, ਗੱਲ ਇੱਕੋ ਹੀ ਹੈ। ਇਸ ਕਰਕੇ ਗੁਰ ਜਿਹੜਾ ਹੈਗਾ, ਗੁਰ ਪਰਮੇਸ਼ਰ ਇੱਕੋ ਜਾਣ ਕੇ ਹੈ। ਉਹ ਇੱਕ ਬੀਜ ਜੰਮਿਆ ਹੋਇਆ, ਇੱਕ ਜੰਮਿਆ ਹੋਇਆ, ਫਰਕ ਤਾਂ ਕੁਝ ਵੀ ਨਹੀਂ ਹੈ, ਵੀ ਫਰਕ ਹੈ ਵੀ ਨਹੀਂ ਫਰਕ। ਇੱਕ ਰਾਜਾ ਸੁੱਤਾ ਪਿਆ, ਇੱਕ ਰਾਜਾ ਜਾਗਦਾ। ਇੱਕ ਰਾਜਾ ਸੁੱਤਾ ਸੁਪਨਾ ਦੇਖਦਾ, ਇੱਕ ਜਾਗਦਾ। ਕਿਉਂ ਜੀ ਜਿਹੜਾ ਸੁੱਤਾ ਪਿਆ ਰਾਜਾ ਸੁਪਨਾ ਦੇਖਦਾ, ਕੀ ਉਹ ਰਾਜਾ ਨਹੀਂ ਹੈ? ਜਾਗਦੇ ਵਾਸਤੇ ਤਾਂ ਉਹ ਰਾਜਾ ਹੀ ਹੈ, ਪਰ ਆਪਣੇ ਆਪ 'ਚ ਉਹ ਭਿਖਾਰੀ ਬਣਿਆ ਹੈ, ਸੁਪਨੇ ਪਿਆ ਭਿਖਾਰੀ। ਉਹ ਖੁਦ ਨੂੰ ਭਿਖਾਰੀ ਮੰਨਦਾ, ਭਿਖਾਰੀ ਉਹ ਹੈ ਨਹੀਂ। ਉਸ ਐਂਗਲ ਤੋਂ ਠੀਕ ਹੋਊਗੀ, ਜੇ ਇਸ ਐਂਗਲ ਤੋਂ ਪੰਕਤੀ ਨੂੰ ਖੜ ਕੇ ਵਿਚਾਰਾਂਗੇ ਫਿਰ ਤਾਂ ਪੰਕਤੀ ਠੀਕ ਹੈ, ਨਹੀਂ ਇਹ ਉਲਝਾ ਦੂਗੀ ਅਰਥੇ ਦੇ। ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਿਤਾ ਔਰ ਦਾ ਵੀ ਮਤਲਬ ਹੈ ਜਦ ਬੀਜ ਜੰਮਿਆ ਫਿਰ ਆਪ ਬਣ ਗਿਆ, ਫਿਰ ਤਾਂ ਆਪ ਵੀ ਉਹੀ ਹੈ, ਕਹਿੰਦਾ ਵੀ ਤੂੰ ਵੀ ਉਹੀ ਸੀਗਾ। ਤੋਹੇ ਮੋਹੇ ਮੋਹੇ ਤੋਹੇ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਿੰਨਾ ਚਿਰ ਸੁਪਨਾ ਸੀ ਦੂਆ ਸਮਝਦਾ ਸੀ, ਹੋਰ ਸਮਝਦਾ ਸੀ, ਘਟ ਗਿਆ। ਜਾਂ ਜਾਗਿਆ, ਜਾਗਿਆ ਤਾਂ ਰਾਜਾ ਹੀ ਹੈ। ਹਾਂਜੀ
ਹਾਂਜੀ, ਤੂੰ ਆਪੇ ਸਿਸ਼ਟ ਕਰਤਾ ਸਿਰਜਣਹਾਰਿਆ, ਇਸ ਤੋਂ ਭਾਵ ਪਰਮੇਸ਼ਰ ਦਾ ਹੈ ਜੀ ਪਹਿਲਾਂ।
ਦੇਖੋ ਅੱਧਾ ਸਿਰਜਣਹਾਰ ਹੈ, ਅੱਧਾ ਰਚਣਹਾਰ ਹੈ। ਮਨ ਕਰਕੇ ਰਚਣਹਾਰ ਹੈ, ਚਿੱਤ ਕਰਕੇ ਸਿਰਜਣ।
ਹੂੰ ਹੂੰ। ਅੱਛਾ ਜੀ,
ਪਰ ਸਿਰਜਣਹਾਰ ਹੈ, ਚਿੱਤ ਸ਼ਕਤੀ ਕਿੱਥੋਂ ਮਿਲੀ ਹੈ? ਸ਼ਕਤੀ ਸ਼ਬਦ ਦੀ ਬਿਨਾਂ ਸਿਰਜਣ ਨਹੀਂ ਕਰ ਸਕਦਾ। ਗੁਰੂ ਔਰ ਗੁਰ ਇੱਕੋ ਹੋ ਗਿਆ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਜਪ ਗੁਰੂ ਦਾ ਹੀ ਕਰਨਾ, ਪਰ ਗੁਰੂ ਔਰ ਗੁਰ ਚ ਕੋਈ ਫਰਕ ਨਹੀਂ ਰਹਿੰਦਾ। ਜਿਵੇਂ ਪਾਣੀ ਆ ਲਹਿਰ ਚ ਫਰਕ ਕੋਈ ਨਹੀਂ, ਕਿ ਲਹਿਰ ਦੇ ਜਰੀਏ ਹੀ ਪਾਣੀ ਆਪਣੇ ਆਪ ਕੋਈ ਚੀਜ਼ ਅੰਦਰ ਲਿਆ ਸਕਦਾ, ਲਹਿਰ ਦੇ ਜਰੀਏ ਅੰਦਰੋਂ ਬਾਹਰ ਕੱਢ ਸਕਦਾ। ਸੰਸਾਰ ਦੇ ਵਿੱਚ ਜਿਹੜੀਆਂ ਆਤਮਾਵਾਂ ਵਿਛੜੀਆਂ ਹੋਈਆਂ ਨੇ ਸੱਚਖੰਡ ਤੋਂ, ਉਹਨਾਂ ਨੂੰ ਅੰਦਰ ਲੈ ਕੇ ਜੇ ਆਉਣਾ ਤਾਂ ਨਾਮ ਦੇ ਜਰੀਏ ਲਿਆ ਸਕਦਾ, ਉਹ ਲਹਿਰ ਹੈ। ਸਮਾਂ ਸਮਾਜ ਦੇ ਵਿੱਚ ਨਹੀਂ ਆ ਸਕਦਾ ਕੋਈ। ਸਿਰਜਣ ਕਰਨਾ ਸਿਰਜਣ ਹਾਲ ਨਾਲ ਹੋਰ ਹੈ, ਰਚਨਾ ਹੋਰ ਗੱਲ ਹੈ। ਅਸੀਂ ਰਚਣ ਵਾਲਾ ਸਿਰਜਣ ਵਾਲਾ ਤੇ ਘਰ ਦੀ ਬੈਠੇ।
ਠੀਕ ਹੈ ਜੀ,
ਜਿਵੇਂ ਕੁਮ੍ਹਾਰ ਭਾਂਡੇ ਬਣਾਉਂਦਾ, ਕੁਮ੍ਹਾਰ ਬਾਹਰ ਬੈਠਾ ਭਾਂਡੇ, ਸਾਡੇ ਵਿੱਚ ਨਹੀਂ ਹੈ ਉਹਦੇ
ਠੀਕ ਹੈ ਜੀ। ਉਹ ਸਿਰਜਣਹਾਰਾ ਕਿਉਂਕਿ
ਬਣਾਉਣ ਵਾਲਾ। ਹਾਂ, ਜਿਹੜਾ ਰਚਣ ਵਾਲਾ ਵਿੱਚ ਹੁੰਦਾ, ਜਿਹੜਾ ਮਨ ਹੈ ਉਹ ਰਚਿਆ ਹੋਇਆ ਰਚਣ ਵਾਲਾ
ਚਿੱਤ ਵੀ ਤਾਂ ਵਿੱਚ ਨਹੀਂ ਹੈਗਾ।
ਨਾ,
ਹਾਂ।
ਇਹ ਤਾਂ ਅਲੱਗ ਬੈਠਿਆ ਨਾ, ਫਿਰ ਵੀ ਮਨ ਦੇ ਵਿੱਚ ਹੈ ਉਹ, ਮਾਇਆ ਚ ਨਹੀਂ।
ਅੱਛਾ ਜੀ,
ਦੇਖੋ ਜਿਹੜਾ ਮਨ ਖੋਜਣਾ ਤਨ ਚੋਂ ਖੋਜਣਾ, ਮਨ ਲੱਭਿਆ ਤਨ ਵਿੱਚੋਂ। ਸਨਕ ਸਨੰਦਨ ਨਾਰਦ ਮੁਨਿ ਸੇਖਾ, ਤਿਨ ਪੀ ਤਨ ਮੇ ਮਨ ਨਹੀਂ ਪੇਖਾ। ਜਾਤ ਮੈਂ ਜੋਤ ਹੈ, ਸਰੀਰ ਦੇ ਵਿੱਚੋਂ ਮਿਲੀ ਹੈ ਜੋਤ।
ਠੀਕ ਹੈ ਜੀ,
ਜੋਤ ਮੈਂ ਜਾਤਾ, ਜੋਤ ਵਿੱਚ ਕਰਨਾ ਉਹ ਹੈ, ਜੋਤ ਨਹੀਂ ਨਾ, ਜੋਤ ਜੁੜੀ ਹੋਈ ਹੈ। ਜਿਵੇਂ ਸੂਰਜ ਸਾਡੇ ਵਿੱਚ ਨਹੀਂ ਜੁੜਿਆ ਹੋਇਆ, ਸਾਡੇ ਨਾਲ ਧੁੱਪ ਜੁੜੀ ਹੋਈ ਹੈ ਸੰਸਾਰ ਨੂੰ।
ਠੀਕ ਹੈ ਜੀ।
ਧੁੱਪ ਦੇ ਜਰੀਏ ਫਸਲਾਂ ਨੂੰ ਐਨਰਜੀ ਮਿਲਦੀ ਹੈ, ਜੋ ਵੀ ਕੁਝ ਮਿਲਦਾ ਪ੍ਰਾਪਤੀ ਹੁੰਦੀ ਹੈ ਸਾਨੂੰ ਧੁੱਪ ਦੇ ਜਰੀਏ ਹੁੰਦੀ ਹੈ ਨਾ।
ਹਾਂਜੀ।
ਸੂਰਜ ਤੋਂ ਜ਼ਰੂਰ ਹੁੰਦੀ ਹੈ। ਸੂਰਜ ਧੁੱਪ ਨੂੰ ਦੋ ਮੰਨ ਲਿਆ ਹੈ ਕੋਈ, ਵੈਸੇ ਜਿਵੇਂ ਮਨ ਨੂੰ ਦੋ ਮੰਨਿਆ ਹੋਇਆ ਹੈ ਕੋਈ, ਕਹਿਣ ਸੁਣਨ ਕੋ ਦੂਜਾ।
ਤੁਧ ਆਪੇ ਖੇਲ ਰਚਾਇਆ, ਤੁਧ ਆਪ ਸਵਾਰਿਆ।
ਤਾਂ ਹੀ ਤਾਂ ਆਪੇ ਕਿਹਾ ਉਹਨੂੰ ਸਿਰਜਣਹਾਰੇ ਨੂੰ ਵੀ ਤੂੰ ਆ ਜਿਹੜਾ ਮਨ ਆ ਉਹ ਵੀ ਤੂੰ ਆਪੇ ਹੀ ਹੈ, ਤੇਰੀ ਉਹ ਕਲਾ ਉਹ।
ਅੱਛਾ ਜੀ।
ਹਾਂ, ਸਿਰਜਣ ਵਾਲੇ ਨੂੰ ਆਪੇ ਤਾਂ ਕਿਹਾ, ਦੂਜਾ ਨਹੀਂ ਮਨ ਤੇ ਤੋਂ ਕੋਈ ਵੱਖਰੀ ਚੀਜ਼ ਨਹੀਂ ਹੈ, ਇਹ ਤੇਰਾ ਹੀ ਤਾਂ ਮਨ ਹੈ, ਤੇਰੀ ਉਹ ਕਲਾ ਸੂਰਜ ਦੀ ਕਲਾ ਹੈ ਨਾ, ਸਾਡੇ ਜਿਹੜੀ ਗਰਮੀ ਪੈਂਦੀ ਹੈ ਸੂਰਜ ਤੋਂ ਹੀ ਆਉਂਦੀ ਹੈ ਨਾ। ਤੂੰ ਤਾਂ ਆਪੇ ਖੇਡ ਰਚਾਇਆ, ਤੂੰ ਤਾਂ ਆਪ ਸਵਾਰਿਆ, ਤੈਂ ਆਪੇ ਖੇਡ ਰਚਾਇਆ ਇਹ, ਤੂੰ ਆਪ ਸਵਾਰਿਆ, ਆਪੇ ਹੀ ਮਨ ਨੂੰ ਸਵਾਰ ਰਿਹਾ ਤੂੰ। ਦੇਖੋ ਮਾਇਆ ਦੇ ਵਿੱਚ ਪਹਿਲਾਂ ਲਿਪਤ ਕਰਤਾ ਮਨ ਨੂੰ, ਹੁਣ ਉਹ ਕਹਿੰਦਾ ਮਾਇਆ ਨੂੰ ਛੱਡ ਦੇ, ਸਮਝਾ ਰਿਹਾ ਉਹਨੂੰ ਨਾ ਮਾਇਆ ਨੂੰ ਮੋਹ ਨਾ ਕਰ। ਹੁਣ ਪਿੱਛੇ ਹਟਾ ਰਿਹਾ ਮਨ ਨੂੰ ਉਪਦੇਸ਼ ਕਰਕੇ। ਪਹਿਲਾਂ ਗਰਭ ਦੇ ਵਿੱਚ ਇਹਨੂੰ ਨਾਲ ਲੜਾਇਆ ਵੀ ਇਹਦੇ ਚ ਲੜ ਜਾ, ਕਿਉਂ ਕਿਉਂ ਆਇਆ ਸੀ ਸੁਣਨ ਪੜ੍ਹਨ ਕੋ ਬਾਣੀ। ਸੁਣਨ ਨੂੰ ਕੰਨ ਚਾਹੀਦੇ ਤੇ ਕੰਨ ਮਾਇਆ ਦੇ ਹੁੰਦੇ ਨੇ, ਅੱਖਾਂ ਚਾਹੀਦੀਆਂ ਸੀ ਪੜ੍ਹਨ ਵਾਸਤੇ। ਇਹ ਦੋ ਚੀਜ਼ਾਂ ਤੇ ਬਿਨਾਂ ਡਿਵੈਲਪਮੈਂਟ ਨਹੀਂ ਸੀ ਹੋਣੀ, ਗਿਆਨ ਨਹੀਂ ਸੀ ਮਿਲ ਸਕਣਾ। ਉਹਨੂੰ ਕਿਹਾ ਇੱਥੇ ਤੱਕ ਅਸੀਂ ਉਤਰਿਆ ਸੁਣਨ ਪੜ੍ਹਨ ਕੋ ਬਾਣੀ, ਕੰਮ ਨਾ ਤੋਂ ਵੱਧ ਮਾਇਆ ਦੇ ਵਿੱਚ ਜਾ। ਇਹ ਗੱਲ ਨੂੰ ਨਾ ਭੁੱਲ, ਜਿਹੜੀ ਆਏ ਜਿਹੜੇ ਕੰਮ ਆਇਆ ਉਹਨੂੰ ਭੁੱਲ ਕੇ ਹੋਰੇ ਹੋਰ ਕੁਝ ਕਿਰਿਆ ਕਰਨ ਲੱਗ ਗਿਆ ਤਾਂ ਰੋਕ ਕੇ ਰੋਕਿਆ ਫਿਰ ਨਾ ਇਦੋਂ ਗਾਂਹ ਨਹੀਂ ਵਧਣਾ, ਇੱਥੇ ਤੱਕ ਆਪਾਂ ਨੂੰ ਮਾਇਆ ਦੀ ਲੋੜ ਹੈ।
ਦਾਤਾ ਕਰਤਾ ਆਪ, ਆਪ ਭੋਗਣ ਹਾਰਿਆ।
ਦਾਤਾ ਵੀ ਆਪ ਹੈ, ਕਰਤਾ ਵੀ ਆਪ। ਮਨ ਤੇਰੇ ਤੋਂ ਪੈਦਾ ਹੋਇਆ ਹੈ, ਮਨ ਨੂੰ ਜੋ ਸਿੱਖਿਆ ਦੇ ਰਿਹਾ ਉਹ ਵੀ ਦੇ ਰਿਹਾ, ਦਾਤ ਵੀ ਤੂੰ ਹੀ ਦੇ ਰਿਹਾ। ਮਨ ਦਾ ਤਾਂ ਤੇਰੇ ਨਾਲ ਸੰਪਰਕ ਹੈ ਨਾ, ਮਨ ਦਾ ਗਾਂਹ ਸੰਪਰਕ ਤਾਂ ਹੋ ਸਕਦਾ, ਤੇਰਾ ਸੰਪਰਕ ਅੱਗੇ ਹੈ।
ਠੀਕ ਹੈ ਜੀ।
ਦਾਤਾ ਵੀ ਆਪ ਹੈ, ਕਰਤਾ
ਆਪ ਭੋਗਣ ਹਾਰਿਆ।
ਆਪ ਹੀ ਖਾਣ ਵਾਲਾ ਭੋਗਣ ਵਾਲਾ। ਦਾਤਾ ਕਰਤਾ ਅਲੱਗ ਹੈ, ਜਿਹੜਾ ਦਾਤ ਪ੍ਰਾਪਤ ਕਰ ਲਿਆ ਭੋਗਣ ਵਾਲਾ।
ਠੀਕ ਹੈ ਜੀ। ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ।
ਸਭ ਤੇਰਾ ਸ਼ਬਦ ਵਰਤ, ਸਾਰੇ ਤੇਰਾ ਹੀ ਹੁਕਮ ਵਰਤਦਾ, ਉਪਦੇਸ਼ ਵਰਤਦਾ।
ਠੀਕ ਹੈ।
ਉਪਾਵਣ ਹਾਰਿਆ, ਪੈਦਾ ਕਰਨ ਵਾਲਿਆ। ਹੁਣ ਇਹ ਉਪਾਵਣ ਹਾਰਿਆ, ਇਹ ਹੁਣ ਪਿੱਛੇ ਆ ਗਿਆ, ਪਰਮੇਸ਼ਰ ਨੂੰ ਆ ਗਿਆ। ਅੰਤਰਾਤਮਾ ਔਰ ਪਰਮੇਸ਼ਰ ਇੱਕੋ ਹੋਏ ਨੇ ਇੱਥੇ, ਸੱਚਾ ਨਾ ਉਪਾਵਣ ਹਾਰਿਆ। ਹਾਂਜੀ,
ਹਉ ਗੁਰਮੁਖ ਸਦਾ ਸਲਾਹੀ ਗੁਰ ਕੋ ਵਾਰਿਆ।
ਅਦੇ ਗੁਰ ਆ ਗਿਆ ਹੁਣ ਲਫ਼ਜ਼ ਇੱਥੇ ਗੁਰੇ ਆਇਆ ਹੈ। ਮਨ ਨੂੰ ਜੋ ਉਪਦੇਸ਼ ਮਿਲਦਾ ਅੰਤਰਾਤਮਾ ਤੇ ਮਿਲਦਾ। ਕੋਈ ਕਹਿੰਦਾ ਨਾ ਇਹ ਨਹੀਂ ਕਰਨਾ। ਸੁਬੁੱਧ ਜਿਹੜੀ ਹੈਗੀ ਉਹ ਅੰਤਰਾਤਮਾ। ਸੁਬੁੱਧ ਰੋਕਦੀ ਹੈ ਸਾਨੂੰ, ਜਦ ਬੁੱਧ ਬਦਲ ਜਾਂਦੀ ਹੈ, ਸੁਬੁੱਧ ਹੋ ਜਾਂਦੀ ਹੈ, ਉਹ ਰੋਕਦੀ ਹੈ ਫਿਰ ਬੁਰੇ ਕੰਮ ਤੇ, ਉਲਟ ਕੰਮ। ਪਾਵਨ ਹਾਰਿਆ ਬਹੁ ਗੁਰਮੁਖ ਸਦਾ ਸਲਾਹੀ ਗੁਰ ਕੋ ਵਾਰੀਆਂ। ਜਿਹੜਾ ਗੁਰਮੁਖੀ ਹੈ ਸਦਾ ਹੀ ਸਲਾਹ ਕਰਦਾ, ਕਿਹਦੀ ਕਰਦਾ? ਆਪਣੇ ਗੁਰ ਕੀ ਕਰਦਾ। ਮੈਂ ਆਪਣਾ ਗੁਰ ਪੂਛ ਦੇਖਿਆ, ਆਪਣੇ ਅੰਦਰ ਹੀ ਝਾਕਦਾ। ਜਿਹੜਾ ਉਹਦੇ ਅੰਦਰ ਉਹਨੂੰ ਸਿੱਖਿਆ ਦੇ ਰਿਹਾ, ਉਹਦੇ ਉਹ ਤੋਂ ਕੁਰਬਾਨ ਜਾਂਦਾ, ਉਹ ਤੋਂ ਕੁਰਬਾਨੀ ਦੇਣੀ ਹੈ। ਇਹ ਹੁੰਦਾ ਆਪਣੀ ਮਰਜ਼ੀ ਤਿਆਗ ਦੇਣਾ, ਉਹਦੀ ਗੱਲ ਮੰਨਣੀ, ਆਪਣੀ ਆਪਣੀ ਮਰਜ਼ੀ ਉਹ ਤੋਂ ਕੁਰਬਾਨ ਕਰ ਕੁਰਬਾਨ ਹੋਣਾ
ਅੱਛਾ, ਠੀਕ ਹੈ ਜੀ। ਇੱਥੇ ਪਹਿਲੀ ਪੌੜੀ ਸਮਾਪਤੀ ਹੈ ਜੀ।
ਜੀ।